ਬਹੁਤ ਵੱਡੀ ਬ੍ਰੇਕਿੰਗ, CBSA ਦੇ ਵੱਲੋਂ ਬਹੁਤ ਵੱਡੀ ਕਾਰਵਾਈ ਕੀਤੀ ਗਈ ਹੈ। ਤਕਰੀਬਨ 9000 ਲੋਕਾਂ ਨੂੰ ਕੈਨੇਡਾ ਤੋਂ ਡਿਪੋਰਟ ਕਰ ਦਿੱਤਾ ਗਿਆ ਹੈ। 2025 ਦਾ ਇੱਕ ਬੇਹੱਦ ਇੰਪੋਰਟੈਂਟ ਡੇਟਾ ਤੁਹਾਡੇ ਨਾਲ ਸ਼ੇਅਰ ਕਰਨਾ ਹੈ। ਸਿਰਫ ਇੰਨਾ ਨਹੀਂ, CBSA ਦੀ ਰਡਾਰ ਦੇ ਉੱਤੇ ਤਕਰੀਬਨ 5.5 ਲੱਖ ਕੈਨੇਡਾ ਦੇ ਵਿੱਚ ਲੋਕ ਨੇ। ਕਿੰਨਾ ਲੋਕਾਂ ਨੂੰ ਡਿਪੋਰਟ ਕੀਤਾ ਜਾ ਸਕਦਾ ਹੈ, ਕਿਸ ਆਧਾਰ ਦੇ ਉੱਤੇ ਚੈਕਿੰਗ ਚੱਲ ਰਹੀ ਹੈ, ਅੱਜ ਦੀ ਵੀਡੀਓ ਦੇ ਵਿੱਚ ਚਰਚਾ ਕਰਾਂਗੇ। ਇੱਕ CBSA ਦਾ ਡੇਟਾ ਪਬਲਿਕ ਹੋਇਆ ਹੈ, ਅੱਜ ਦੀ ਵੀਡੀਓ ਦੇ ਵਿੱਚ ਇਸ ਟੌਪਿਕ ਤੇ ਚਰਚਾ ਕਰਨੀ ਹੈ। 18,785 ਜਿਹੜੇ ਹੈ ਉਹ ਡੈਪੂਟੇਸ਼ਨ ਆਰਡਰ ਇਸ਼ੂ ਕੀਤੇ ਗਏ ਨੇ, ਜਿਹਦੇ ਵਿੱਚ ਐਕਸਕਲੂਜ਼ਨ ਆਰਡਰ ਤੇ ਡਿਪਾਰਚਰ ਆਰਡਰ ਵੀ ਸ਼ਾਮਲ ਹੈਗੇ ਨੇ। ਬਹੁਤ ਇੰਪੋਰਟੈਂਟ ਨੰਬਰ ਹੈ ਤੇ ਬਹੁਤ ਹੀ ਸਰਪ੍ਰਾਈਜ਼ਿੰਗ ਨੰਬਰ ਹੈ। ਅੱਜ ਦੀ ਵੀਡੀਓ ਦੇ ਵਿੱਚ ਡਿਸਕਸ ਕਰਨਾ ਹੈ। ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੱਧ ਤੋਂ ਵੱਧ ਸ਼ੇਅਰ ਕਰੋ। ਇਹ ਤੁਹਾਡਾ ਆਪਣਾ ਚੈਨਲ ਹੈ ਜਿੱਥੇ ਅਸੀਂ ਤੁਹਾਡੀ ਗੱਲ ਕਰਦੇ ਹਾਂ, ਕੋਈ ਪ੍ਰਮੋਸ਼ਨਲ ਕੰਟੈਂਟ ਨਹੀਂ ਬਣਾਉਂਦੇ। ਕੇਸ ਨੋਟ SOP help ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ, ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome. ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। PR ਦੇ ਉੱਤੇ ਮੈਂ ਪੂਰੀ ਸੀਰੀਜ਼ ਚਲਾ ਰਿਹਾ ਹਾਂ, ਵੀ ਜਾ ਕੇ ਜ਼ਰੂਰ ਚੈੱਕ ਆਊਟ ਕਰਿਓ, ਜਿਹਦੇ ਮਲਟੀਪਲ ਐਪੀਸੋਡ ਅਪਲੋਡ ਹੋ ਚੁੱਕੇ ਨੇ। ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਹੋਰ ਵੀ ਐਪੀਸੋਡ ਦੇਖਣ ਨੂੰ ਮਿਲਣਗੇ। ਕੈਨੇਡਾ ਤੋਂ ਡੈਪੂਟੇਸ਼ਨ ਕਿਵੇਂ ਹੁੰਦੀ ਹੈ, ਸਭ ਤੋਂ ਪਹਿਲਾਂ ਆਪਾਂ ਇਹ ਚੀਜ਼ ਸਮਝਦੇ ਹਾਂ। ਡੈਪੂਟੇਸ਼ਨ ਦਰਅਸਲ ਤਿੰਨ ਤਰੀਕੇ ਦੇ ਨਾਲ ਹੁੰਦੀ ਹੈ, ਜਿਹਦੇ ਵਿੱਚ ਇੱਕ ਹੁੰਦਾ ਡਿਪਾਰਚਰ ਆਰਡਰ, ਦੂਜਾ ਹੁੰਦਾ ਹੈ ਐਕਸਕਲੂਜ਼ਨ ਆਰਡਰ ਤੇ ਤੀਜਾ ਹੁੰਦਾ ਹੈ ਡੈਪੂਟੇਸ਼ਨ ਆਰਡਰ। ਇਹਦੇ ਵਿੱਚ ਸਭ ਤੋਂ ਜ਼ਿਆਦਾ ਸੀਰੀਅਸ ਜਿਹੜਾ ਉਹ ਡੈਪੂਟੇਸ਼ਨ ਆਰਡਰ ਹੁੰਦਾ ਹੈ। ਇੱਕ ਇੱਕ ਕਰਕੇ ਪਹਿਲਾਂ ਆਪਾਂ ਇਸ ਨੂੰ ਸਮਝ ਲੈਂਦੇ ਹਾਂ। ਸਭ ਤੋਂ ਪਹਿਲਾਂ ਡਿਪਾਰਚਰ ਆਰਡਰ। ਡਿਪਾਰਚਰ ਆਰਡਰ ਜਦੋਂ ਤੁਹਾਨੂੰ ਮਿਲ ਜਾਂਦਾ ਤਾਂ ਤੁਹਾਨੂੰ ਮੌਕਾ ਹੁੰਦਾ ਕਿ 30 ਦਿਨ ਦੇ ਵਿੱਚ ਵਿੱਚ ਤੁਸੀਂ ਕੰਟਰੀ ਲੀਵ ਆਊਟ ਕਰਕੇ ਚਲੇ ਜਾਓ। ਜੇ ਤੁਸੀਂ 30 ਦਿਨ ਦੇ ਵਿੱਚ ਕੰਟਰੀ ਆਊਟ ਕਰ ਦਿੰਦੇ ਹੋ ਤਾਂ ਬਹੁਤ ਵਧੀਆ ਗੱਲ ਹੈ। ਜੇਕਰ ਆਪਣੇ ਆਪ ਚਲੇ ਜਾਂਦੇ ਹੋ ਤਾਂ ਫਿਊਚਰ ਦੇ ਵਿੱਚ ਵਾਪਸ ਤੁਸੀਂ ਕੈਨੇਡਾ ਆ ਸਕਦੇ ਹੈਗੇ ਹੋ। ਪਰ ਜੇਕਰ ਤੁਸੀਂ ਟਾਈਮ ਰਹਿੰਦੇ ਆਪਣੇ ਆਪ ਨਹੀਂ ਜਾਂਦੇ ਤਾਂ ਉਸ ਕੰਡੀਸ਼ਨ ਦੇ ਵਿੱਚ ਫਿਰ ਤੁਹਾਨੂੰ ਦੁਬਾਰਾ ਆਉਣਾ ਔਖਾ ਹੁੰਦਾ ਹੈ ਕੈਨੇਡਾ ਦੇ ਵਿੱਚ। ਹੁਣ ਆਏ ਨੇ ਐਕਸਕਲੂਜ਼ਨ ਆਰਡਰ। ਐਕਸਕਲੂਜ਼ਨ ਆਰਡਰ ਜਿਹੜਾ ਉਹ 1 ਤੋਂ 5 ਸਾਲ ਤੱਕ ਦਾ ਕੈਨੇਡਾ ਦੇ ਵਿੱਚ ਬੈਨ ਲੱਗਦਾ ਹੈ, ਤੁਹਾਨੂੰ ਐਂਟਰੀ ਜਿਹੜੀ ਹੈ ਨਹੀਂ ਮਿਲਦੀ ਤੁਹਾਨੂੰ ਕੈਨੇਡਾ ਦੇ ਵਿੱਚ, 1 ਤੋਂ 5 ਸਾਲ ਦਾ ਤੁਹਾਨੂੰ ਬੈਨ ਲੱਗਦਾ ਹੈ। ਹਾਂ, ਜੇਕਰ ਤੁਸੀਂ ਗਲਤੀ ਸੁਧਾਰ ਕੇ ਵਾਪਸ ਕੈਨੇਡਾ ਆਉਂਦੇ ਹੋ ਤਾਂ ਕੈਨੇਡਾ ਤੁਹਾਨੂੰ welcome ਕਰਦਾ ਹੈਗਾ ਹੈ, ਪਰ ਐਕਸਕਲੂਜ਼ਨ ਆਰਡਰ ਦੇ ਅੰਡਰ ਜਿਹੜਾ 1 ਤੋਂ 5 ਸਾਲ ਦਾ ਬੈਨ ਲੱਗਦਾ, ਉਦੋਂ ਬਾਅਦ ਜੋ ਵਾਪਸ ਆਉਣਾ ਹੁੰਦਾ ਥੋੜਾ ਜਿਹਾ ਟਫ ਕੰਡੀਸ਼ਨ ਹੁੰਦੀ ਹੈਗੀ ਹੈ। ਡੈਪੂਟੇਸ਼ਨ ਆਰਡਰ ਜਿਹੜਾ ਉਹ ਸਭ ਤੋਂ ਜ਼ਿਆਦਾ ਸੀਰੀਅਸ ਹੈ। ਇਹਦੇ ਵਿੱਚ ਕੀ ਹੈ ਕਿ ਜ਼ਿੰਦਗੀ ਭਰ ਦੇ ਲਈ ਤੁਹਾਨੂੰ ਕੈਨੇਡਾ ਤੋਂ ਬੈਨ ਕਰ ਦਿੱਤਾ ਜਾਂਦਾ, ਤੁਸੀਂ ਦੁਬਾਰਾ ਕੈਨੇਡਾ ਨਹੀਂ ਜਾ ਸਕਦੇ। ਜੇਕਰ ਜਾਣਾ ਹੈ ਤਾਂ ਸਪੈਸ਼ਲ ਪਰਮਿਸ਼ਨ ਜਿਹੜੀ ਹੈ ਉਹ ਕੈਨੇਡਾ ਵਾਪਸ ਜਾਣ ਦੀ ਤੁਹਾਨੂੰ ਲੈਣੀ ਪਵੇਗੀ, ਫੇਰ ਹੀ ਤੁਸੀਂ ਵਾਪਸ ਜਾ ਸਕਦੇ ਹੋ, ਅਦਰਵਾਈਜ਼ ਵਾਪਸ ਨਹੀਂ ਜਾ ਸਕਦੇ ਹੈਗੇ।
ਹੁਣ 2025 ਦੇ ਵਿੱਚ ਕੈਨੇਡਾ ਬਾਰਡਰ ਸਰਵਿਸ ਏਜੰਸੀ ਨੇ 18,785 ਲੋਕਾਂ ਨੂੰ ਫੋਰਸਫੁਲੀ ਬਾਹਰ ਕੱਢਣ ਦਾ ਰਾਹ ਸਾਫ਼ ਕੀਤਾ। ਇਹਦੇ ਵਿੱਚ 8982 ਲੋਕ ਜਿਹੜੇ ਹੈ, ਉਹਨਾਂ ਨੂੰ ਪਰਮਾਨੈਂਟਲੀ ਡਿਪੋਰਟ ਕੀਤਾ ਗਿਆ, ਯਾਨੀ ਕਿ ਜਿਹੜੇ ਡਿਪਾਰਚਰ ਆਰਡਰ, ਜਿਹੜੇ ਐਕਸਕਲੂਜ਼ਨ ਆਰਡਰ ਤੇ ਜਿਹੜੇ ਡੈਪੂਟੇਸ਼ਨ ਆਰਡਰ ਹੈ, ਤਿੰਨੇ ਮਿਲਾ ਕੇ 18,785 ਸੀਗੇ। ਇਹਦੇ ਵਿੱਚ 8982 ਲੋਕ ਉਹ ਨੇ ਜਿਨ੍ਹਾਂ ਨੂੰ ਡੈਪੂਟੇਸ਼ਨ ਆਰਡਰ ਇਸ਼ੂ ਕੀਤੇ ਗਏ। ਹੁਣ ਇਹਨਾਂ ਦੀ ਜਿਹੜੀ ਗਰਾਊਂਡ ਹੈ, ਉਹ ਕ੍ਰਿਮੀਨਲ, ਫਰਾਡ ਤੇ ਰੂਲ ਤੋੜਨ ਵਾਲੇ ਜਿਹੜੇ ਆ, ਉਹਨਾਂ ਨੂੰ ਟਾਰਗੇਟ ਕੀਤਾ ਗਿਆ, ਜਿਨ੍ਹਾਂ ਨੇ ਕੈਨੇਡਾ ਦੇ ਰੂਲ ਦੀ, ਰੈਗੂਲੇਸ਼ਨ ਦੀ ਵਾਇਲੇਸ਼ਨ ਕੀਤੀ ਹੈਗੀ ਹੈ। ਉਸ ਤੋਂ ਇਲਾਵਾ ਇਹਦੇ ਵਿੱਚ ਜਿਹੜਾ ਨੰਬਰ ਆਫ ਡੈਪੂਟੇਸ਼ਨ ਨੇ, ਜਿਹੜੇ ਇਹ ਡਿਪੋਰਟ ਕੀਤੇ ਗਏ ਨੇ 8982 ਲੋਕ, ਉਹਦੇ ਵਿੱਚ ਨੰਬਰ 1 ਤੇ ਮੈਕਸੀਕਨ ਨੇ 3972, ਨੰਬਰ 2 ਤੇ ਇੰਡੀਅਨ ਨੇ 2831 ਤੇ ਹੈਤੀ ਦੇ 2012 ਲੋਕ ਨੇ। ਸੋ ਨੰਬਰ 1, ਨੰਬਰ 2 ਤੇ ਨੰਬਰ 3 ਦਾ ਜਿਹੜਾ ਉਹ ਮੈਂ ਤੁਹਾਨੂੰ ਅੰਕੜਾ ਸ਼ੇਅਰ ਕਰ ਦਿੱਤਾ ਹੈਗਾ। ਹੁਣ ਇਹ ਤੇ ਇੱਕ ਫੈਕਟ ਜਿਹੜਾ ਉਹ ਤੁਹਾਡੇ ਸਾਹਮਣੇ ਮੈਂ ਰੱਖਿਆ, ਤੇ ਇਹਦੇ ਵਿੱਚ ਇੱਕ ਫੈਕਟ ਹੋਰ ਹੈ। ਉਹ ਫੈਕਟ ਹੈ ਕਿ 5 ਲੱਖ ਤੋਂ ਵੀ ਜ਼ਿਆਦਾ, ਯਾਨੀ 5,56,690 ਲੋਕ ਅਜਿਹੇ ਨੇ ਜਿਹੜੇ ਟਾਰਗੇਟ ਨੇ, ਜਿਹੜੇ CBSA ਦੇ ਰਡਾਰ ਦੇ ਉੱਤੇ ਨੇ, CBSA ਦੀ ਟਰੈਕਿੰਗ ਦੇ ਵਿੱਚ ਨੇ। ਇਹਦੇ ਵਿੱਚ 4,68,628 ਲੋਕ ਜਿਹੜੇ ਨੇ, ਉਹਨਾਂ ਤੇ ਹਾਲੇ ਤੱਕ ਕੋਈ ਐਕਸ਼ਨ ਨਹੀਂ ਲਿਆ ਗਿਆ, ਤੇ ਜਿਨ੍ਹਾਂ ਦੇ ਉੱਤੇ ਐਕਸ਼ਨ ਲਿਆ ਗਿਆ ਪਰ ਉਹਨਾਂ ਨੂੰ ਰਿਮੂਵ ਨਹੀਂ ਕੀਤਾ ਜਾ ਸਕਦਾ, ਉਹ 25,330 ਲੋਕ ਨੇ। ਤੇ ਇਹਦੇ ਵਿੱਚ 33,190 ਲੋਕ ਅਜਿਹੇ ਵੀ ਨੇ ਜਿਹੜੇ ਵਾਂਟਡ ਨੇ, ਜਿਹੜੇ ਕਹਿ ਸਕਦੇ ਆ ਕਿ ਚਾਹੀਦੇ ਨੇ CBSA ਨੂੰ, ਜਿਹਦੀ CBSA ਭਾਲ ਕਰ ਰਿਹਾ ਹੈਗਾ। ਤੇ 29,542 ਲੋਕ ਅਜਿਹੇ ਨੇ ਜਿਨ੍ਹਾਂ ਦਾ ਰਿਮੂਵਲ ਇਨ ਪ੍ਰੋਗਰੈਸ ਹੈ, ਯਾਨੀ ਕਿ ਜਿਨ੍ਹਾਂ ਨੂੰ ਦੇਸ਼ ਤੋਂ ਬਾਹਰ ਕੱਢਿਆ ਜਾਣਾ ਹੈਗਾ। ਸੋ ਟੋਟਲ 5,56,690 ਬੰਦੇ ਜਿਹੜੇ ਹੈ, ਉਹ ਟਾਰਗੇਟ ਦੇ ਉੱਤੇ ਹੈਗੇ ਨੇ। ਤੇ ਇਹਦੇ ਵਿੱਚ ਸਭ ਤੋਂ ਵੱਡੀ ਗੱਲ ਕੀ ਹੈ? ਨੰਬਰ 1 ਦੇ ਉੱਤੇ ਕਿਊਬਿਕ ਹੈ, ਜਿਹਦੇ ਵਿੱਚ 2,18,851 ਲੋਕ ਜਿਹੜੇ ਆ ਉਹ CBSA ਦੇ ਟਾਰਗੇਟ ਤੇ ਨੇ, ਤੇ ਨੰਬਰ 2 ਦੇ ਉੱਤੇ ਗ੍ਰੇਟਰ ਟੋਰਾਂਟੋ GTA ਦਾ ਏਰੀਆ, ਜਿਹਦੇ ਵਿੱਚ 1,02,821 ਲੋਕ ਜਿਹੜੇ ਆ ਉਹ CBSA ਦੀ ਰਡਾਰ ਦੇ ਉੱਤੇ ਹੈਗੇ ਨੇ। ਉਸ ਤੋਂ ਇਲਾਵਾ ਜਿਹੜਾ ਰੀਜ਼ਨ ਡਿਸਾਈਡ ਨਹੀਂ ਹੈਗਾ ਕਿ ਕਿੱਥੇ ਕਿੱਥੇ ਲੋਕ ਨੇ, ਉਹ 1,56,702 ਹੈ, ਜਿਨ੍ਹਾਂ ਦੇ ਉੱਤੇ ਹਾਲੇ ਤੱਕ ਕੋਈ ਐਕਸ਼ਨ ਨਹੀਂ ਹੋਇਆ। 1,55,060 ਨੇ ਇਹਦੇ ਵਿੱਚੋਂ, 1,56,702 ਚੋਂ, ਤੇ 1077 ਲੋਕਾਂ ਦਾ ਜਿਹੜਾ ਉਹ ਰਿਮੂਵਲ ਪੋਸੀਬਲ ਨਹੀਂ ਹੈਗਾ। ਚਾਰ ਇਹਦੇ ਵਿੱਚੋਂ ਵਾਂਟਡ ਨੇ ਤੇ 561 ਲੋਕ ਜਿਹੜੇ ਨੇ, ਉਹਨਾਂ ਦਾ ਰਿਮੂਵਲ ਇਨ ਪ੍ਰੋਗਰੈਸ, ਯਾਨੀ ਕਿ ਉਹਨਾਂ ਨੂੰ ਕਦੇ ਵੀ ਹਟਾਇਆ ਜਾ ਸਕਦਾ ਹੈਗਾ। ਹੁਣ ਇਹ ਜਿਹੜੇ ਟੋਟਲ ਕਹਿ ਸਕਦੇ ਆ ਕਿ ਡੈਪੂਟੇਸ਼ਨ ਆਰਡਰ ਕਿੰਨੇ ਇਸ਼ੂ ਹੋਏ, ਐਕਸਕਲੂਜ਼ਨ ਆਰਡਰ ਕਿੰਨੇ ਇਸ਼ੂ ਹੋਏ, ਜਾਂ ਫਿਰ ਕਹਿ ਸਕਦੇ ਡਿਪਾਰਚਰ ਆਰਡਰ ਕਿੰਨੇ ਨੇ, ਉਹ ਵੀ ਮੈਂ ਤੁਹਾਨੂੰ ਦੱਸ ਦਿੰਦਾ।
ਕੁੱਲ ਮਿਲਾ ਕੇ 18,785 ਲੋਕਾਂ ਦੇ ਉੱਤੇ ਕਾਰਵਾਈ ਕੀਤੀ ਗਈ ਹੈ। ਡਿਪਾਰਚਰ ਆਰਡਰ ਜਿਹੜੇ ਆ ਉਹ 3982 ਲੋਕਾਂ ਤੇ, ਐਕਸਕਲੂਜ਼ਨ ਆਰਡਰ 5821 ਲੋਕਾਂ ਤੇ ਤੇ ਡੈਪੋਟੇਸ਼ਨ ਆਰਡਰ ਜਿਹੜੇ ਉਹ 8982 ਲੋਕਾਂ ਦੇ ਉੱਤੇ ਹੁਣ ਤੱਕ ਜਿਹੜੇ ਆ ਉਹ ਕੀਤੇ ਗਏ ਹੈਗੇ ਨੇ। ਸੋ ਇਹ CBSA ਦਾ ਇੱਕ ਵੱਡਾ ਅੰਕੜਾ ਜਿਹੜਾ ਉਹ ਸਾਹਮਣੇ ਆਇਆ। ਹੁਣ ਇਹ ਤੋਂ ਬਚਿਆ ਕਿਵੇਂ ਜਾ ਸਕਦਾ ਹੈ? ਬਚਿਆ ਸਿਰਫ ਸਿੰਪਲ ਜਿਹਾ ਫੰਡਾ ਇਹਦਾ। ਬਚਿਆ ਇੱਦਾਂ ਜਾ ਸਕਦਾ ਕਿ ਭਈ ਤੁਸੀਂ ਕੈਨੇਡਾ ਦੇ ਵਿੱਚ ਜਿਸ ਵੀ ਸਟੇਟਸ ਦੇ ਉੱਤੇ ਹੈਗੇ ਹੋ, ਉਸ ਸਟੇਟਸ ਦੇ ਰੂਲ ਕੰਡੀਸ਼ਨ ਦੀ ਵਾਇਲੇਸ਼ਨ ਨਾ ਕਰੋ। ਵਰਕ ਪਰਮਿਟ ਤੇ ਹੋ ਤਾਂ ਵਰਕ ਪਰਮਿਟ ਦੀ ਵਾਇਲੇਸ਼ਨ ਨਾ ਕਰੋ। ਕਲੋਜ਼ ਵਰਕ ਪਰਮਿਟ ਤੇ ਹੋ ਤਾਂ ਕਿਤੇ ਫੇਕ ਪੇਰੋਲ ਨਾ ਚਲਾਉਂਦੇ ਹੋ, ਦੂਜੇ ਥਾਂ ਕੰਮ ਨਾ ਕਰਦੇ ਹੋ। ਜੇਕਰ ਤੁਸੀਂ ਸਟੱਡੀ ਪਰਮਿਟ ਤੇ ਹੋ, ਕੰਮ ਹੱਦੋਂ ਵੱਧ ਨਾ ਕਰਦੇ ਹੋ, ਕਾਲਜ ਅਟੈਂਡ ਕਰਦੇ ਹੋ। ਉਸ ਤੋਂ ਇਲਾਵਾ ਕੋਈ ਵੀ Visa ਹੈ, ਉਹਦੀ ਰਿਸਪੈਕਟ ਕਰੋ, ਉਹਦੇ ਰੂਲ ਕੰਡੀਸ਼ਨ ਜਿਹੜੇ ਉਹ ਪ੍ਰੋਪਰ ਫੋਲੋ ਕਰੋ। ਜੇਕਰ ਸਟੱਡੀ ਕਰਨ ਨੂੰ ਗਏ ਹੋ, ਤੁਹਾਡਾ ਮੇਨ ਇੰਟੈਂਸ਼ਨ ਜਿਹੜਾ ਸਟੱਡੀ ਦਾ ਹੋਵੇ। ਕੰਮ ਕਰਨ ਲਈ ਗਏ ਹੋ, ਜੋ ਓਪਨ ਵਰਕ ਪਰਮਿਟ ਹੈ ਠੀਕ ਹੈ, ਨਹੀਂ ਤੇ ਕਲੋਜ਼ ਵਰਕ ਪਰਮਿਟ ਹੈ ਤਾਂ ਤੁਸੀਂ ਆਪਣੇ EMPLOYER ਦੇ ਨਾਲ ਕੰਮ ਕਰੋ। ਉਸ ਤੋਂ ਬਾਅਦ ਅਨਡਾਕੂਮੈਂਟਡ ਲੋਕ ਜਿਹੜੇ ਨੇ, ਉਹਨਾਂ ਦੇ ਉੱਤੇ ਜਿਹੜੇ ਅਸਾਈਲਮ ਸੀਕਰਸ ਸੀਗੇ, ਅਸਾਈਲਮ ਜਿਨ੍ਹਾਂ ਨੇ ਕਲੇਮ ਕੀਤਾ ਸੀਗਾ, ਉਹਨਾਂ ਦੇ ਕਈਆਂ ਦੇ ਅਸਾਈਲਮ ਰਿਜੈਕਟ ਹੋ ਗਏ, ਉਹਨਾਂ ਨੂੰ ਵੀ ਫੋਰਸਫੁਲੀ ਫਿਰ ਕੈਨੇਡਾ ਤੋਂ ਬਾਹਰ ਕੱਢਿਆ ਜਾਂਦਾ ਹੈ। ਉਹਨਾਂ ਵਾਸਤੇ ਵੀ ਫਿਰ ਇਸ ਤਰੀਕੇ ਦੇ ਡੈਪੋਟੇਸ਼ਨ ਆਰਡਰ ਜਿਹੜੇ ਆ ਉਹ ਇਸ਼ੂ ਹੁੰਦੇ ਨੇ। ਸੋ ਇਸ ਕਰਕੇ ਜਿਹੜੇ ਵੀ ਸਟੇਟਸ ਦੇ ਉੱਤੇ ਹੋ, ਜੇਕਰ ਉਹਦੀ ਰਿਸਪੈਕਟ ਕਰਦੇ ਹੋ, ਉਹਦੀ ਵਾਇਲੇਸ਼ਨ ਨਹੀਂ ਕਰਦੇ, ਤਾਂ ਤੁਹਾਨੂੰ ਕੋਈ ਖਤਰਾ ਨਹੀਂ ਹੈਗਾ। ਲੀਗਲ ਲੋਕਾਂ ਨੂੰ ਕੋਈ ਖਤਰਾ ਨਹੀਂ ਹੈਗਾ। ਮਕਸਦ ਵੀਡੀਓ ਬਣਾਉਣ ਦਾ ਡਰਾਉਣਾ ਨਹੀਂ, ਅਵੇਅਰ ਕਰਨਾ ਹੈ। ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੱਧ ਤੋਂ ਵੱਧ ਸ਼ੇਅਰ ਕਰੋ। ਇਹ ਤੁਹਾਡਾ ਆਪਣਾ ਚੈਨਲ ਹੈ ਜਿੱਥੇ ਅਸੀਂ ਤੁਹਾਡੀ ਗੱਲ ਕਰਦੇ ਹਾਂ, ਕੋਈ ਪ੍ਰਮੋਸ਼ਨਲ ਕੰਟੈਂਟ ਨਹੀਂ ਬਣਾਉਂਦੇ। ਕੇਸ ਨੂੰ SOP help ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ, ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome. ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਓ ਤੇ ਵੱਧ ਤੋਂ ਵੱਧ ਸ਼ੇਅਰ ਵੀ ਜ਼ਰੂਰ ਕਰਿਓ। ਧੰਨਵਾਦ।